ਦੋਸਤੋ, ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ CM Bhagwant Mann ਤੇ ਉਹਨਾਂ ਦੀ ਧੀ ਸੀਰਤ। ਧੀ ਸੀਰਤ ਵੱਲੋਂ ਪਿਤਾ ਤੇ ਇਲਜ਼ਾਮ ਲਾਉਣ ਤੋਂ ਬਾਅਦ ਵੀ CM Bhagwant Mann ਨੇ ਕੋਈ ਵੀ ਜਨਤਕ ਤੌਰ ਤੇ ਧੀ ਸੀਰਤ ਦਾ ਨਾਮ ਲੈ ਕੇ ਕੋਈ ਬਿਆਨ ਸਾਂਝਾ ਨਹੀਂ ਕੀਤਾ। ਕੀ ਤੁਸੀਂ ਜਾਣਦੇ ਹੋ ਕਿ CM Bhagwant Mann ਆਪਣੀ ਧੀ ਸੀਰਤ ਨੂੰ ਬਹੁਤ ਪਿਆਰ ਕਰਦੇ ਹਨ? ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੋਈ ਤੁਹਾਡੇ ਤੇ ਇਲਜ਼ਾਮ ਲਾਉਂਦਾ ਹੈ ਤਾਂ ਉਸ ਤੋਂ ਬਾਅਦ ਤੁਸੀਂ ਉਹਨੂੰ ਦੱਸਦੇ ਹੋ ਕਿ ਤੁਸੀਂ ਉਹਨੂੰ ਬਹੁਤ ਪਿਆਰ ਕਰਦੇ ਹੋ। ਪਰ ਅੱਜ ਅਸੀਂ ਤੁਹਾਨੂੰ CM Bhagwant Mann ਦੀ ਇੱਕ ਅਜਿਹੀ ਵੀਡੀਓ ਦਿਖਾਉਣ ਵਾਲੇ ਹਾਂ ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਆਪਣੀ ਧੀ ਸੀਰਤ ਨੂੰ ਸੁਨੇਹਾ ਦਿੰਦੇ ਨਜ਼ਰ ਆਉਂਦੇ ਨੇ। ਉਹ ਸਾਫ਼ ਆਪਣੀ ਧੀ ਨੂੰ ਦੱਸਦੇ ਨੇ ਕਿ ਉਹ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਜੀ ਹਾਂ, ਤੇ ਉਹਨਾਂ ਨੂੰ ਦੁਆਵਾਂ ਦਿੰਦੇ ਨਜ਼ਰ ਆਉਂਦੇ ਨੇ। ਇਹ ਵੀਡੀਓ ਅੱਜਕੱਲ੍ਹ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਧੀ ਸੀਰਤ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ CM ਪਿਤਾ ਭਗਵੰਤ ਮਾਨ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਨ। ਜਾਂਦੇ ਜਾਂਦੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਤੁਹਾਡਾ ਧੀ ਸੀਰਤ ਤੇ ਉਹਨਾਂ ਦੇ ਪਿਤਾ CM Bhagwant Mann ਬਾਰੇ ਕੀ ਵਿਚਾਰ ਹਨ।
ਸੀਰਤ ਪੁੱਤ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਜਿੰਨਾ ਪਿਆਰ ਮੈਂ ਪੰਜਾਬ ਨੂੰ ਕਰਦਾ, ਓਨਾ ਹੀ ਮੇਰੇ ਦਿਲ 'ਚ ਤੁਹਾਡੇ ਲਈ ਪਿਆਰ ਹੈ। ਤਰੱਕੀਆਂ ਕਰੋ ਔਰ ਜਿੱਥੇ ਵੀ ਜਾਓ, ਜਿਹੜੇ ਫੀਲਡ 'ਚ ਵੀ ਤੁਸੀਂ ਜਾਣਾ ਹੈ, ਮੈਨੂੰ ਪਤਾ ਹੈ ਜਿਹੜਾ ਵੀ ਫੀਲਡ ਤੁਸੀਂ ਚੁਣੇਗੀ, ਉਹਦੇ ਵਿੱਚ ਤੂੰ ਟੌਪ ਤੇ ਰਹੇਂਗੀ।